ਚਲੋ ਆਪਾਂ ਅੱਜ ਆਪਣੇ ਖੇਤ ਚੱਲਦੇ ਆਂ ਸਾਰੇ ਜਾਣੇ। ਅੱਜ ਤੇ ਇਕੱਠੇ ਹੋਏ, ਫਿਰ ਸਾਲ ਦੋ ਸਾਲਾਂ ਨੂੰ ਇਕੱਠੇ ਹੋਵਾਂਗੇ ਹਨਾ।
ਸਹੀ ਗੱਲ ਆ।
ਹਮ ਸਾਡੇ ਅੱਧੇ ਬੰਦੇ ਹਜੇ ਭਾਈ ਗਏ ਹੋਏ ਬਾਹਰ।
ਵੀਰਾ ਅੱਜ ਚਾਚੀ ਨੇ ਗਿਆ।
ਹੋ ਜਾਂਦੇ ਚਾਚਾ ਭਤੀਜਾ। ਵਿਰਾਜ ਬੜਾ ਖੁਸ਼ ਸੁਖ ਸੁਖਜੀਤ ਕੋਲੇ ਵੀ। ਗਾਜਰਾਂ ਕਿੰਨੀਆਂ ਸੋਹਣੀਆਂ ਨਾ, ਲਾਲ ਲਾਲ।
ਹੂੰ।
ਅੱਜ ਆਪਾਂ ਬੜੇ ਟਾਈਮ ਬਾਅਦ ਖੇਤ ਚੱਲੇ ਆ। ਜਦੋਂ ਦੇ ਆਏ ਆ ਆਪਾਂ ਖੇਤ ਗਏ ਹੀ ਨਹੀਂ ਹਨਾ ਕਰਮ, ਆਪਾਂ ਨਹੀਂ ਗਏ ਖੇਤ ਜਦੋਂ ਦੇ ਆਏ ਆ।
ਕੀੜੇ ਵਿੱਚ
ਤੁਰ ਕੇ ਚੱਲਦੇ ਆ, ਅੱਜ ਵਿਆਹ ਖਾ ਕੇ ਆਏ ਆ।
ਗਾਜਰਾਂ।
ਮੈਂ ਕਿਹਾ ਅੱਜ ਵਿਆਹ ਖਾ ਕੇ ਆਏ ਆ, ਤੁਰ ਕੇ ਚੱਲਦੇ, ਨਾਲੇ ਹਜਮ ਹੋ ਜੂ ਖਾਣਾ। ਅੱਧੇ ਕੁ ਮੈਂਬਰ ਸਾਡੇ ਹਜੇ ਰਹਿ ਗਏ ਘਰੇ। ਗਾਜਰਾਂ ਸੋਹਣੀਆਂ,
ਵੀਰੇ ਇੱਕ ਗਾਜਰ ਲੈ ਲਈ।
ਉਹ ਲੰਮੀਆਂ ਪਰ ਮੋਟੀਆਂ ਨਹੀਂ ਇੰਨੀਆਂ ਹਨਾ।
ਹੂੰ, ਇੰਨੀਆਂ ਮੋਟੀਆਂ ਵਿੱਚ ਆਹ ਕਿੱਡੀ ਮੋਟੀ ਮੰਮਾ, ਇਹ ਛੋਟੀ ਆ।
ਹਾਂ ਹੂੰ ਲੰਮੀਆਂ ਨਾ ਪਤਾ ਉਵੇਂ ਅਗਲੇ ਨੂੰ ਪੁੱਛੇ ਬਿਨਾਂ ਨਹੀਂ ਚੀਜ਼ ਲੈਣੀ।
ਹੂੰ।
ਹਾਂ
ਨਹੀਂ, ਉਂਝ ਗੱਲ ਕਰਦੇ ਕਿ ਆ ਮੋਟੀ ਆ।
ਹੂੰ ਉਹ ਲੰਬੀਆਂ ਲੰਬੀਆਂ ਵਾ ਤੇ ਹੈ ਪਤਲੀਆਂ। ਆਪਣੀ ਮਿੱਟੀ ਬਹੁਤ ਸੋਹਣੀ ਚੀਕਣੀ। ਚਾਚਾ ਥੱਕ ਗਿਆ? ਚਾਚਾ ਥੱਕ ਗਿਆ?
ਨਹੀਂ, ਮੈਂ ਕਿਹਾ ਚੱਲ ਮੈਂ ਆਪੇ ਫੜ ਲਾਂ।
ਹੂੰ ਨਹੀਂ ਥੱਕ ਵੀ ਗਿਆ। ਵਿੱਚ ਵਿੱਚ ਕੋਈ ਕੋਈ ਹੈਗੀਆਂ ਮੋਟੀਆਂ ਵੀ ਆਵੇ, ਪਰ ਕਿੰਨੀਆਂ ਹਨਾ ਖਰਾਬ ਹੁੰਦੀਆਂ।
ਚੱਕਿਆ ਨਹੀਂ ਨਾ ਕਦੇ।
ਸਿੱਧੀ ਸਿੱਧੀ ਨਹੀਂ ਨਿਕਲਦੀ ਗਾਜਰ ਹਨਾ, ਸਿੱਧੀ ਸਿੱਧੀ ਨਹੀਂ ਨਿਕਲਦੀ ਗਾਜਰ।
ਇੰਨੀ ਆਪਣੀ
ਨਿੱਕੇ ਨਿੱਕੇ ਲੱਗੇ ਪਏ ਆ। ਆਵੇ ਉਹ ਜਿਹੜੀਆਂ ਤਾਜ਼ੀਆਂ ਪੱਟੀਆਂ ਹਨਾ, ਕਿਵੇਂ ਲਾਲ ਲਾਲ ਆ।
ਆ ਸੁੱਕ ਗਈ ਆ ਨਾ ਮਿੱਟੀ ਧੁੱਪ ਨਾਲ।
ਹੂੰ ਧੁੱਪ ਨਾਲ ਮਿੱਟੀ ਸੁੱਕ ਗਈ।
ਹੂੰ।
ਲੱਗੇ ਪਏ ਵਿਚਾਰੇ।
ਉੱਪਰ ਤੋਂ ਲੱਗੀ ਦੋਨੇ ਉੱਪਰ ਤੋਂ ਲੱਗੀ।
ਆਪਣੀ ਮੋਟਰ ਹਜੇ ਬਹੁਤ ਦੂਰ ਆ।
ਮੰਮੀ ਨੂੰ ਪੁੱਛਿਆ।
ਮੈਂ ਕਿਹਾ ਚਾਰ ਕੁ ਪਟਾਕੇ ਚੱਲੇ ਹਜੇ ਤਾਂ। ਉਹ ਆਪਣਾ ਘਰ ਆ ਗਿਆ। ਸ਼ਾਮਾਂ ਪੈ ਗਈਆਂ ਮੁੜਦਿਆਂ ਨੂੰ। ਹਾਂ ਕਿੰਨੇ ਸੋਹਣੇ ਲੱਗਦੇ। ਖੇਤੋਂ ਮੁੜਦਿਆਂ ਨੂੰ ਕਿੰਨਾ ਹਨੇਰਾ ਹੋ ਗਿਆ। ਭੱਜਿਆ ਕੁੜੀਏ ਭੱਜਿਆ, ਕੁੜੀ ਸਾਡੀ ਪਿੱਛੇ ਰਹਿ ਗਈ। ਥੱਕ ਗਈ ਹੋਈ ਕਰਮੇ।
ਹੈ ਕੋਈ ਨਾ, ਉੱਥੇ ਤੇ ਪੱਕੇ ਚੱਲਦੇ
ਹੂੰ ਹੂੰ ਵਿਆਹ ਵਾਲੇ ਆ ਗਏ ਲੱਗਦਾ ਵਹੁਟੀ ਲੈ ਕੇ ਹਨਾ। ਸੋਹਣੇ ਲੱਗਦੇ ਪਟਾਕੇ। ਤਾੜ ਤਾੜ ਜੀ ਨਹੀਂ ਨਿਕਲਦੇ ਜਿਵੇਂ ਉਹ ਆਪਾਂ ਚਲਾਏ ਸੀ। ਬਸ ਹੋ ਗਈ, ਬਸ ਹੋ ਗਈ ਆ।
ਮੰਨੀਆਂ।
ਪੱਗਾਂ ਬੰਨਣ ਵਾਸਤੇ
ਪੱਗਾਂ ਬੰਨਣ ਵਾਸਤੇ।
ਉਹ ਆਪਣਾ ਘਰ ਸਾਹਮਣੇ ਨੇੜੇ ਹੀ ਆ ਗਏ ਹੁਣ ਤਾਂ, ਥੋੜੀ ਵਾਟ ਰਹਿ ਗਈ, ਹਨੇਰਾ ਬਹੁਤ ਹੋ ਗਿਆ।
ਵਾਲੇ ਤੇ ਮਗਰ ਬੱਬੂ ਆਇਆ ਸੀ। ਆਇਆ ਸੀ ਸ਼ਾਇਦ ਮੈਂ ਨਹੀਂ।
ਆਹੋ ਕਹਿੰਦੀ ਸੀ।
ਆ ਵੀ ਲਾਈਟਾਂ ਛੱਡੋ ਖਾਂ, ਸਾਡੀਆਂ ਲਾਈਟਾਂ ਛੱਡੀਆਂ ਹੀ ਨਹੀਂ। ਆ ਗਏ ਨੇੜੇ ਆਪਾਂ ਮੋਟਰ ਦੇ। ਹਾਏ ਹਾਏ, ਥੱਕ ਗਏ।
ਚੱਲ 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 ਚੱਲ।
ਆਪਣਾ ਭਾਊ ਲੰਗ ਮਾਰਦਾ ਜਾਂਦਾ, ਉਹ ਸਗੋਂ ਆਪਣੇ ਨਾਲ ਪਹਿਲਾਂ ਪਹੁੰਚ ਜਾਣਾ ਉਹਨੇ।
ਮੇਰੀਆਂ ਤਾਂ ਆਪ ਲੱਤਾਂ ਦੁਖਣ ਲੱਗ ਗਈਆਂ।
ਹੁਣ ਤਾਂ ਵਧੀਆ ਹੈ, ਖਾਣਾ ਖੁਣਾ ਹਜਮ ਹੋ ਗਿਆ।
ਗੰਨਾ ਚੁੱਕਣਾ।
ਪਰ ਆਪਾਂ ਖਾਣਾ ਖਾ ਕੇ
ਕੋਲੇ ਹੀ ਆਪਣੇ ਬਿਜਲੀ ਘਰ, ਬਿਜਲੀ ਦੀ ਮੌਜ ਹੋ ਗਈ।
ਲੋਕੀ ਗਾਣ ਹੁੰਦੇ ਨੇ ਵੀ ਖਾਓ ਭਾਵੇਂ ਨਹੀਂ ਕਿੰਨਾ ਖਾ ਗਏ।
ਆਪਣੇ ਘਰੇ ਚੁੱਕੀ ਜਾਂਦੀ ਸੀ ਉਹ। ਗੰਨਾ ਜਿਹੜਾ ਤੁਹਾਨੂੰ ਦਿੱਤਾ ਸੀਗਾ।
ਬਾਬਾ ਵੀ ਆਓ ਤੇ
ਖੁਸ਼ ਆ ਕਿ
ਹੂੰ
ਜੀ ਤਾਂ ਆ ਆਪਣੀ ਪੈਲੀ ਆ ਪੁੱਤ।
ਸੂਰਜ ਛਪਦਾ ਜਾਂਦਾ।
ਚੱਲ ਗਾਂਹ ਹੋਊਗਾ।
ਪਤਾ
ਚੁੰਨ ਆਜੋ ਆਜੋ। ਆ ਇੱਥੋਂ ਸਟਾਰਟ ਹੁੰਦੀ ਆਪਣੀ ਪੈਲੀ, ਆ ਵੱਟ ਤੋਂ ਆ ਖੰਭਾ। ਇਹ ਅੱਗੇ ਇੱਧਰ ਸੀਗਾ, ਹੁਣ ਜਦੋਂ ਵਾਈ ਫਿਰ ਵੱਟ ਪਾਈ ਇੱਧਰ। ਇੱਥੋਂ ਸਟਾਰਟ ਹੋ ਕੇ ਉਹ ਉਧਰ ਜਾਂਦੀ ਨਾਲ ਨਾਲ ਸਾਰੇ ਸਿਰੇ ਤੇ, ਉਹ ਸੀਵਰੇਜ ਦੇ ਨਾਲ ਉਧਰ।
ਵੀ ਰਾਜ ਪਤਾ ਆਪਣੀ ਪੈਲੀ ਵੇਖੋ।
ਸੱਤ ਕਿੱਲੇ ਇੱਥੇ, ਸਵਾ ਸੱਤ ਕਿੱਲੇ ਇੱਥੇ।
ਗੜੀ ਹੋਣੇ ਦਾ ਭੋਰੇ ਨਾਲ ਥੱਲੇ ਆਇਆ ਪਿਆ।
ਆਵੇ ਆ ਪਾਲਕ ਖੜੀ ਕਰਮੇ, ਪਾਲਕ ਤੋੜ ਲਓ, ਪਾਵਾਂਗੇ ਸਾਗ 'ਚ, ਪਾ ਲਾਂਗੇ। ਆ ਜਾਓ ਭਾਈ, ਆਪਾਂ ਆ ਗਏ ਆਪਣੀ ਮੋਟਰ ਦੇ। ਆਏ ਹਾਏ, ਬਹਿ ਜਾ। ਆ ਮੰਜਾ ਨਿੱਕਾ ਜਿਹਾ ਘਰੇ ਹੁੰਦਾ ਸੀ ਆਪਣਾ।
ਆਹੋ, ਅਮਰੂਦ ਨੂੰ ਤਾਂ ਪਾਲਕ ਨੇ ਨੱਪਿਆ ਪਿਆ।
ਹੈਂ?
ਅਮਰੂਦ ਲਾਇਆ ਸੀ ਕਹਿੰਦੇ, ਮੈਂ ਮੈਂ ਕਿਹਾ ਉਹ ਤਾਂ ਪਾਲਕ ਨੱਪਿਆ।
ਅੱਛਾ ਹਾਂ, ਫੁੱਟਿਆ ਹੋਇਆ। ਪਾਲਕ ਸੋਹਣੀ ਆ, ਲੈ ਫੜ ਤੋੜ ਗਏ।
ਤੋੜ ਲੈਣੇ ਪਾ, ਕੋਈ ਲਿਫਾਫਾ ਲੱਭ ਲਈਏ ਜਿਹ ਚ ਪਾ ਲਾਂਗੇ।
ਇੱਥੋਂ ਤਾਂ ਕਿੱਥੋਂ ਲਫਾਫਾ ਲੱਭੂ ਆਪਾਂ ਨੂੰ?
ਨਹੀਂ, ਇੱਕ ਜਾਣੀ ਦੇ ਸ਼ਾਲ ਚ ਪਾ ਲਓ।
ਨਹੀਂ, ਆਪਾਂ ਉਵੇਂ ਬੰਨ ਲਾਂਗੇ।
ਪੰਡ ਕੀ।
ਹਾਂ, ਉਵੇਂ ਬੰਨ ਲਾਂਗੇ। ਫੜ ਤੂੰ ਤੋੜ।
ਵਾਹਿਗੁਰੂ ਸਤਨਾਮ। ਹਮ।
ਉਦੋਂ ਵੀ ਪਕੌੜੇ ਬਣਾਏ ਸੀ ਮਾਸੀ ਜੀ ਮਾਣਕ ਮਾਜਰੇ ਚਲੇ ਗਏ, ਫਿਰ ਅਸੀਂ ਮਗਰੋਂ ਖਾਧੇ ਸੀ।
ਮਾਨਕੀ ਬੜੀ ਸੋਹਣੀ।
ਅਵੇ ਦਾ ਧਿਆਨ ਰੱਖਿਓ।
ਜਦੋਂ ਗਰਮੀ ਚ ਅਸੀਂ ਉੱਥੇ ਸੀਗੇ।
ਆਹੋ ਆਹੋ, ਐਂ ਸੀ ਆਪਣੇ ਘਰ ਕੋਲੇ, ਐਂ ਬੂਝੇ ਜਿਹੇ ਸੀ ਚੌੜੇ ਚੌੜੇ।
ਵੀ ਲੱਗਦਾ ਕੰਜਰ ਕੋਲ ਕਿੱਥੇ ਰੱਖ ਜਾਂਦਾ।
ਆ ਨਾ ਤੋੜ ਗੰਨਾ।
ਹਾਂ ਵਿਰਾਜ
ਚੱਲ ਚਲੋ।
ਕਿੱਡਾ ਕਿੱਡਾ ਗੰਦ ਇੱਥੇ ਮਾਰਿਆ ਆ, ਜੇ ਕੋਈ ਝਾੜੂ ਮਾਰ ਲਾ ਇੱਥੇ, ਕਿਤੇ ਕੋਈ ਝਾੜੂ ਮਾਰ।
ਕਿਹੜੀ ਗੱਲ ਆ?
ਗਲਤ ਕੰਮ ਕਰਦੇ
ਚਾ
ਆਪਣੇ ਘਰੇ ਆਉਂਦਾ ਨਹੀਂ ਉਹ ਕਰਦਾ ਬਿਜਲੀ ਵਾਲਾ।
ਆਪਾਂ ਕਿਹੜਾ ਕੁਛ। ਤੋਰੀਏ ਦਾ ਸਾਗ ਥੋੜਾ ਜਿਹਾ ਤੋੜ ਲੈਨੇ ਹਨਾ।
ਚਾਹ ਬਣਿਆ ਪਿਆ ਕੋਈ।
ਅੱਗੇ ਉਹ ਵੇਗਾ ਸਿਰੇ ਤੇ ਕਰਾਰਾ ਬਣਦਾ।
ਤੁਸੀਂ ਉਹਨਾਂ ਤੋਂ ਲਿਫਾਫਾ ਲੈ ਆਓ, ਉਹੀ ਤੋੜ।
ਸੂਰਜ ਛਿਪ ਗਿਆ, ਮਾੜੀ ਜਿਹੀ ਟਿੱਕੀ ਰਹਿ ਗਈ। ਤੂੰ ਉਹਨਾਂ ਤੋਂ ਲੈ ਆਉਣਾ ਸੀ ਖਲਾਫਾ।
ਉਹ ਨਾ ਇੱਥੇ ਆਏ ਸੀ ਜਦੋਂ
ਇੱਥੇ ਕਰਾਈਆਂ ਹਨਾ।
ਹਾਂ, ਇੱਥੇ ਕਰਾਈਆਂ।
ਹੂੰ ਆ ਆ ਕਾਹਦਾ ਬੂਟਾ ਸਕਦੇ ਹੋ?
ਇਹ ਆੜੂਆਂ ਦਾ।
ਹਾਂ, ਆਵੇ ਫਲ ਕਿੰਨਾ ਲੱਗਾ।
ਹੂੰ, ਆੜੂ ਬੜੇ ਲੱਗਦੇ ਨੇ।
ਅੱਛਾ, ਇਹ ਤਾਂ ਦਰਖਤ ਬੜਾ ਵੱਡਾ।
ਹੂੰ, ਆੜੂ ਬਹੁਤ ਲੱਗਦੇ ਆ।
ਆਵੇ ਕਿੰਨਾ ਫਲ ਲੱਗਾ ਆੜੂਆਂ ਦਾ ਬੂਟਾ। ਇੱਧਰ ਵੇਖੋ ਆੜੂਆਂ ਦਾ ਬੂਟਾ ਕਿੱਡਾ, ਆੜੂਆਂ ਦਾ ਬੂਟਾ। ਆਵੇ ਆਹ ਕਿੱਡੇ ਸੋਹਣੇ ਬੇਰ ਆ ਨਾ।
ਆਲੂ ਨੂੰ ਇੰਗਲਿਸ਼ ਚ ਕੀ ਕਹਿੰਦੇ?
ਹੈਂ,
ਆਹ ਕਿੰਨੇ ਦੇ।
ਕੀ ਡਿੱਗੇ ਪਏ ਬੇਰ?
ਆਵੇ ਬੇਰ ਕਿੰਨੇ ਆ ਜੋ।
ਸ਼ਟਰ ਪਾਇਆ ਹਨਾ ਵੀ ਉੱਥੇ।
ਆਵੇ ਕਰਨੀ
ਸੀਵਰੇਜ ਹੀ ਆ ਇਹ ਸਾਰਾ ਵੀ, ਇਦਾਂ ਪਾਣੀ ਸਾਫ਼ ਹੋ ਕੇ ਅੱਗੇ ਜਾਣਾ ਸੀ।
ਆਵੇ ਬੇਰ ਕਿੱਡੇ ਕਿੱਡੇ ਹੋਏ।
ਕਿੱਡੇ ਮੋਟੇ ਮੋਟੇ ਬੇਰ ਆ। ਹਾਂ, ਪੇਂਦੂ ਬੇਰ ਆ।
ਆਵੇ ਕਰਨੀ ਬੇਰ ਅੱਜ ਤੋਂ ਤੋੜ।
ਆਵੇ
ਭੱਜ ਲੋ ਇਹ ਬੇਰ ਤੋੜੋ, ਪਹਿਲਾਂ ਪਹਿਲਾਂ ਜਾ ਕੇ ਚੁਗ ਲਓ ਛੇਤੀ ਛੇਤੀ।
ਆਵੇ ਕਿੱਡੇ ਮੋਟੇ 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 ਆ ਊਂ ਵੀ
ਉਹ ਇੱਥੇ ਕਿੰਨੇ ਆ? ਅਸੀਂ ਉਦੋਂ ਧਿਆਨ ਹੀ ਨਹੀਂ ਦਿੱਤਾ।
ਆ ਤੋਤਿਆਂ ਤੋਤਿਆਂ ਨੇ ਟੁੱਟੇ ਪਏ, ਟੁੱਟੇ ਨਹੀਂ ਟੁੱਕੇ।
ਤੇਂਦੂ ਆ, ਟੁੱਕੇ ਪਏ ਤੋਤਿਆਂ ਦੇ।
ਤੋਤਿਆਂ ਨੇ ਮੈਂ ਕਿਹਾ ਟੁੱਟੇ ਪਏ ਆ।
ਚੁਗ ਲਓ ਸਾਰੇ, ਜੇਬਾਂ ਵਿੱਚ ਪਾ ਲੈਨੇ ਆ।
ਹਾਏ ਆਵੇ ਕਿੰਨੇ ਮੋਟੇ ਮੋਟੇ,
ਵੀਰੇ, ਤੁਸੀਂ ਵੀ ਚੁਗ ਲਓ।
ਦੱਸ ਕਾਣੇ ਵੀ ਹੋਏ ਵੇ ਆ।
ਵੀਰੇ ਲਾਈਕ ਨਹੀਂ ਕਰਦਾ।
ਕਿਉਂ
ਵੀਰੇ ਨੂੰ ਏਦਾਂ ਚੰਗੀ ਨਹੀਂ ਲੱਗਦੀ, ਅਨ ਅਨਹੈਲਥੀ ਆ ਨਾ।
ਵੀਰਾ ਲਾਈਕ ਕਿਹਨੂੰ ਕਰਦਾ ਏ?
ਹਾਂਜੀ ਹਾਂਜੀ
ਕਾਣੇ ਹੋਏ ਪਏ ਵਿੱਚ?
ਇਹਨੂੰ ਨੂੰ ਇਹ ਪਤਾ ਨਹੀਂ ਵੀ ਇਹ ਵੀ ਸਾਡਾ ਕਲਚਰ ਆ।
ਕਰਮ ਮੋਟੇ ਕਿੰਨੇ ਆ ਨੀ, ਮੋਟੇ ਕਿੰਨੇ ਆ ਲੈ। ਹਾਏ ਆ ਤਾਜ਼ੇ ਖਾ।
ਤੇ ਤੈਨੂੰ ਇਹ ਨਹੀਂ ਪਤਾ ਸੁਖਜੀਤ ਵੀ ਏਦਾਂ ਵੀ ਲੋਕ ਵੇਖ ਤੋੜ ਸਕਦੇ ਹੁੰਦੇ ਸੀ ਅੱਗੇ।
ਪਤਾ ਮੈਨੂੰ ਹੋਰ।
ਸਾਡਾ ਬਚਪਨ ਏਦਾਂ ਹੀ,
ਸਾਡਾ ਬਚਪਨ ਇਦਾਂ ਹੀ ਗਿਆ ਬੇਟੇ, ਤੁਹਾਨੂੰ ਇਹਨਾਂ ਚੀਜ਼ਾਂ ਦਾ
ਅਸੀਂ ਏਦਾਂ ਸਾਨੂੰ ਕੋਈ ਫਰੂਟ ਖਰੀਦ ਕੇ ਘੱਟ ਖਾਂਦੇ ਸੀ, ਏਦਾਂ ਚੁੱਗ ਕੇ ਜ਼ਿਆਦਾ।
ਹਾਂ ਇਦਾਂ ਚੁੱਕ ਕੇ ਜ਼ਿਆਦਾ ਖਾਂਦੇ ਸੀ। ਚੁਗੋ, ਮੈਂ ਤੁਹਾਡੀ ਵੀਡੀਓ ਬਣਾਉਣੀ। ਇੱਧਰ ਵੇਖ ਕਿੱਡੇ ਮੋਟੇ ਮੋਟੇ ਪੇਂਦੂ ਬੇਰ ਆ ਇਹ।
ਬੇਰੀ ਅਹ ਤੋਤਿਆਂ ਨੇ ਚੁੱਕੇ ਪਏ ਆ।
ਹਾਂ ਆਵੇ ਕਰ ਮੈਂ ਇੱਧਰ ਮੋਟੇ ਮੋਟੇ
ਮੈਨੂੰ ਦਿਸਦਾ ਘੱਟ ਆ ਵੈਸੇ।
ਆਵੇ। ਕਿਉਂ?
ਓਏ ਕੌਣ ਝਾੜੀ ਜਾਂਦਾ?
ਹਾਂ ਇਹ ਕਿੰਨੇ ਜ਼ਿਆਦੇ ਲੱਗੇ ਆ
ਆ ਵੀ ਆ ਆ ਤਾਂ ਆ ਹੀ ਡਿੱਗਾ ਮੈਂ ਖਾਣੀ।
ਕੱਚੇ ਡਿੱਗੀ ਜਾਂਦੇ ਕੱਚੇ।
ਨਹੀਂ, ਕੱਚੇ ਨਹੀਂ ਪੱਕੇ ਆ ਚੁਗ ਲੋ।
ਮੈਂ ਮੇਰਾ ਕੱਚਾ ਸੁੱਟ ਤੇ
ਮੈਂ ਲਿਆਵਾਂ ਤੋਈ ਉੱਥੋਂ?
ਗੁੱਛਿਆਂ ਦੇ।
ਮੈਂ ਆਕੀ ਜਾਂਦੀ ਤੈਨੂੰ ਫੜ ਲਿਆ।
ਆਵੇ ਕਰਨੀ ਤਾਂ ਤੋੜ ਲਿਆ, ਖਾ ਕੇ ਜਾਣਾ ਚਾਹੀਦਾ।
ਜੀ ਜਾਨੀ ਹਾਂ, ਤੋਈ ਤਾਂ ਲਿਆਓ।
ਲਫਾਫਾ ਲਾਇਆ ਉੱਥੋਂ ਕੋਈ। ਆਵੇ ਕਰਮੇ ਆ ਇੱਥੋਂ ਚੱਕ ਖਾ ਮੋਟੇ ਮੋਟੇ।
ਸੁਖਜੀਤ ਚੁੱਕ ਲਾ।
ਹਾਂ ਵੇ ਕਿੰਨੇ ਢੇਰ ਲੱਗੇ ਆ।
ਆ ਲੈ ਫੜ।
ਕੰਡੇ ਲੱਗ ਗਏ ਨਾਲ।
ਇੱਧਰ ਦੇਖੋ ਮੇਰੇ ਮੂੰਹ ਵੱਲ ਵੇਂਦਾ।
ਨਹੀਂ, ਇਹ ਸਾਰੇ ਕਿੱਸੇ ਜਿਹੇ ਆ।
ਵਿਰਾਜ ਆਂਦਾ ਹੋਣਾ ਕਿੱਥੇ ਆਏ ਫਿਰਦੇ। ਵਿਰਾਜ ਆਪਦੇ ਖੇਤ ਆਇਆ ਹਨਾ ਵਿਰਾਜ, ਜਦੋਂ ਫੇਰ ਆਇਆ ਵਿਰਾਜ ਨੂੰ ਸਮਝ ਆ ਜਾਊਗੀ
ਕਿ ਨਹੀਂ ਹੈ?
ਜੇਬ ਚ ਪਾ।
ਫੇਰ ਭੱਜਿਆ ਕਰੂਗਾ।
ਹਨਾ ਵਿਰਾਜ, ਫੇਰ ਭੱਜਿਆ ਕਰੂਗਾ। ਖੇਤ ਚੱਲੀਏ ਦਾਦੀ,
ਨਹੀਂ, ਕੱਚੇ ਨਹੀਂ ਹੁੰਦਾ।
ਦਾਦੀ ਖੇਤ ਚੱਲੀਏ।
ਹਾਂ ਹਾਂ, ਐਂ ਕਰਦੀ ਹਾਂ। ਵੀ ਲੁਕੋ ਲੋ ਲੁਕੋ ਲੋ, ਓਏ ਆ ਨਾ ਜਾਵੇ ਕੋਈ।
ਵਿੱਚ ਲਾਲ ਵੀ ਹੋਏ ਵੇ ਆਵੇ।
ਹਮ
ਹਾਏ ਕਿੰਨੇ ਸੋਹਣੇ ਬੇਰ, ਆਪਾਂ ਕਦੇ ਆਏ ਹੀ ਨਹੀਂ ਇੱਧਰ। ਵਿਰਾਜ ਆਪਦੇ ਖੇਤ ਆਇਆ ਸੀ।
ਆਪਾਂ ਉਦੋਂ ਮੋਗੇ ਆਪਾਂ ਮੋਗੇ ਰਹੇ ਸੀ ਉਦੋਂ।
ਛੋਨਾ ਛੋਨਾ ਮੋਗਿਓਂ ਲਏ ਸੀ ਉਦਣ ਆਪਾਂ,
ਮੋਗਿਓ ਲਏ ਸੀ, ਉਹ ਅਜੇ ਵੀ ਮਿਲਾ ਦਾ ਪਏ ਹੋਣੇ ਆ।
ਚਾਰ ਕ ਪਏ ਆ।
ਆਹੋ ਥਾਈ
ਮੈਂ ਤਾਂ ਜੇਬ ਭਰ ਲਈ।
ਸੁਖਜੀਤ ਨੇ ਵੀ ਮੇਰੀ ਉਮੀਦ ਨਹੀਂ ਤੈਨੂੰ ਹੋਰ ਲੱਭੀ ਜਾਂਦੀ।
ਬਹੁਤ ਮੋਟੇ, ਸਾਹ ਚੜ ਗਿਆ। ਹਾਂ ਤਾਂ ਮੁੱਲ ਲਿਆ ਕੇ ਖਾਣ ਨਾਲੋਂ ਵਧੀਆ ਨਹੀਂ ਆਹ।
ਉਹ ਜਿਹੜਾ ਟੁੱਕਿਆ ਹੋਊਗਾ ਜ਼ਿਆਦਾ ਮਿੱਠਾ ਹੋਊਗਾ, ਕਿਉਂਕਿ ਉਹਨੇ ਮਿੱਠਾ ਵਿੱਚ ਟੁੱਕਿਆ ਹੋਣਾ।
ਯਾਦਾਂ ਕੈਚ ਹੋ ਗਈਆਂ ਵੇਲੋ। ਥੋੜਾ ਸਾਗ ਤੋੜ ਲਈਏ ਆਪਾਂ ਸਰੋਂ ਦਾ। ਹਾਂ
ਇੱਧਰ ਨਾ ਕਰੋ।
ਚਲੋ ਤੋੜੋ ਸਾਗ ਤੋੜੋ, ਦਿਨ ਛਿਪੇ ਆਪਾਂ ਆਏ ਆ।
ਸ਼ਾਮਾਂ ਪੈ ਗਈਆਂ ਖੇਤੋਂ ਮੁੜਦਿਆਂ ਨੂੰ। ਪਿੰਡ ਵਿਆਹ, ਅੱਜ ਆਪਾਂ ਗਏ ਸੀ ਵਿਆਹ ਤੇ ਵੀ। ਹੁਣ ਆਈ ਬਰਾਤ, ਮੈਨੂੰ ਲੱਗਦਾ ਸਾਢੇ ਛੇ ਹੋ ਗਏ ਹੋਣੇ ਆ, ਹਨਾ?
ਹਾਂਜੀ।
ਉਹ ਆਪਣਾ ਘਰ, ਜਗਦੀਆਂ ਪਈਆਂ ਲਾਈਟਾਂ। ਇੱਕ ਪਾਸੇ ਹੋ ਕੇ ਚੱਲੋ।